ਆ ਸਾਹਮਣੇ ਖੰਡੇ ਵਾਲਾ ਚੌਂਕ, ਮਹਾ ਸ਼ਹੀਦ ਮਹਾ ਸਿੰਘ ਚੌਂਕ ਹੈਗਾ ਇਹ। ਇੱਥੋਂ ਹੀ ਅੰਦਰ ਇੱਧਰ ਆਉਂਦੇ ਆ ਤਾਂ ਇੱਧਰ ਰਸਤਾ ਹੈਗਾ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਨੂੰ ਜਾਣ ਲਈ। ਪਰਲੇ ਪਾਸੇ ਤੋਂ ਵੀ ਗੇਟ ਹੈਗਾ ਇੱਕ, ਇਹ ਬਾਜ਼ਾਰ ਵਿੱਚੋਂ ਦੂਸਰਾ ਗੇਟ ਹੈਗਾ। ਦੂਸਰੇ ਗੇਟ ਤੋਂ ਅੰਦਰ ਜਾ ਕੇ ਪਾਰਕਿੰਗ ਹੈਗੀ ਹੈ, ਫਿਰ ਅੰਦਰ ਰਿਹਾਇਸ਼ੀ ਕਮਰੇ ਨੇ। ਅਸੀਂ ਕੁਝ ਬਾਜ਼ਾਰ ਚੋਂ ਕੁਝ ਖਰੀਦਣਾ ਸੀਗਾ ਤਾਂ ਇਸ ਰਸਤੇ ਤੋਂ ਆ ਰਹੇ ਹੈਗੇ ਆ। ਅਦਰਵਾਈਜ਼ ਮਹਾ ਸਿੰਘ ਚੌਂਕ ਦੇ ਸਾਹਮਣੇ ਤੋਂ ਵੀ ਰਸਤਾ ਜਾਂਦਾ ਹੈਗਾ ਤੇ ਉਹ ਸਿੱਧਾ ਪਾਰਕਿੰਗ 'ਚ ਜਾਂਦਾ ਹੈਗਾ ਗੁਰਦੁਆਰੇ ਦੀ। ਪਰ ਜੇ ਇਹ ਰਸਤਾ ਵੀ ਹੈਗਾ, ਪਰ ਇੱਧਰ ਪਾਰਕਿੰਗ ਨਹੀਂ ਹੈਗੀ। ਇਹ ਰਸਤਾ ਸਿੱਧਾ ਦਰਬਾਰ 'ਚ ਜਾਏਗਾ। ਸਾਹਮਣੇ ਗੇਟ ਨਜ਼ਰ ਆ ਰਿਹਾ, ਇਹਦੇ ਨਾਲ ਹੀ ਗੇਟ ਦੇ ਨਾਲ ਜੋੜਾ ਘਰ ਹੈਗਾ। ਤੇ ਜਦੋਂ ਆਉਂਦੇ ਹਾਂ ਅਸੀਂ ਫਿਰ ਇੱਧਰ ਸਾਹਮਣੇ ਲੰਗਰ ਹਾਲ ਹੈਗਾ, ਉਹ ਸਾਹਮਣੇ ਰਿਹਾਇਸ਼ੀ ਕਮਰੇ, ਉੱਪਰ ਪਾਰਕਿੰਗ ਹੈਗੀ ਅਲੱਗ। ਇੱਧਰ ਸਰਵਾ ਦਰਬਾਰ ਗੇਟ ਨੰਬਰ ਤਿੰਨ ਮੁਕਤਸਰ ਸਾਹਿਬ ਸਾਹਿਬ, ਇੱਧਰ ਜੋੜਾ ਘਰ। ਗੇਟ ਨੰਬਰ ਤਿੰਨ ਤੋਂ ਜਦੋਂ ਆਉਂਦੇ ਹਾਂ ਅਸੀਂ ਇੱਧਰ ਤਾਂ ਇੱਥੇ ਨਾਲ ਹੀ ਪਰਿਕਰਮਾ ਸ਼ੁਰੂ ਹੋ ਜਾਂਦੀ ਹੈ ਗੁਰਦੁਆਰੇ ਦੀ। ਤੇ ਸਰੋਵਰ ਬਹੁਤ ਵੱਡਾ ਹੈਗਾ ਗੁਰੂ ਘਰ ਦਾ, ਸਾਹਮਣੇ ਗੁਰੂ ਘਰ ਸੁਸ਼ੋਭਿਤ ਕੀਰਤਨ ਹੋ ਰਿਹਾ ਤੇ ਅਸੀਂ ਇੱਧਰੋਂ ਪਰਿਕਰਮਾ ਕਰਦੇ ਹੋਏ ਦਰਬਾਰ 'ਚ ਸ਼ਾਮਿਲ ਹੋਵਾਂਗੇ। ਕੀਰਤਨ ਚੱਲ ਰਿਹਾ ਹੈਗਾ ਸ਼ਾਮ ਦਾ, ਤੇ ਚੱਲਦੇ ਹਾਂ ਕਰਦੇ ਹਾਂ ਅੰਦਰ ਚੱਲ ਕੇ ਦਰਬਾਰ 'ਚ ਦਰਸ਼ਨ ਕਰਦੇ ਹਾਂ, ਕੀਰਤਨ ਸੁਣਦੇ ਹਾਂ ਚੱਲ ਕੇ।
ਇਹ ਰਾਤ ਦਾ ਸਮਾਂ ਹੈਗਾ। ਸੁੱਖ ਆਸਣ ਹੋ ਗਿਆ ਮਹਾਰਾਜ ਦਾ, ਹੁਣੇ ਹੁਣੇ ਹੋ ਕੇ ਹਟਿਆ। ਦਰਬਾਰ ਦੇ ਵਿੱਚ ਅਸੀਂ ਦਰਬਾਰ ਤੋਂ ਹੀ ਬਾਹਰ ਨਿਕਲੇ। ਇਹ ਦਰਬਾਰ ਗੁਰਦੁਆਰਾ ਟੁੱਟੀ ਗੰਢਨਹਾਰ ਗੋਪਾਲ, ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ। ਰਾਤ ਦਾ ਸਮਾਂ, ਲਾਈਟਾਂ ਸਾਰੀਆਂ ਜਗ ਰਹੀਆਂ ਹੈਗੀਆਂ, ਸਭ ਕੁਝ ਠੀਕ ਠਾਕ ਇੱਥੇ। ਇਹ ਸਰੋਵਰ ਬਹੁਤ ਭਾਰੀ। ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ ਲੰਗਰ 'ਚ, ਫਿਰ ਕਮਰੇ 'ਚ ਜਾਵਾਂਗੇ। ਅੱਜ ਦੀ ਵੀਡੀਓ ਦੀ ਸਮਾਪਤੀ ਇੱਥੇ ਹੀ ਹੈ। ਧੰਨਵਾਦ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੈ ਜੀ ਸਮਾਰ, ਆਪਣੀ ਮਿਹਰ ਕਰ, ਸਭੈ ਜੀ ਸਮਾਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ ਗਿਆਰਾਂ ਮਈ ਸੰਨ ਦੋ ਹਜ਼ਾਰ ਪੱਚੀ। ਰਾਤ ਅਸੀਂ ਇੱਥੇ ਪਹੁੰਚ ਗਏ ਸੀਗੇ ਗੁਰਦੁਆਰਾ ਜਫਰਨਾਮਾ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਟੂਟੀ ਗਾਂਡਨਹਾਰ ਗੋਪਾਲ।
ਅੱਜ ਸਾਰਿਆਂ ਅੱਜ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਗੁਰਪੁਰਬ ਦੀਆਂ, ਕਿਉਂਕਿ ਅੱਜ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੈਗਾ। ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇਤਿਹਾਸ ਦੀ ਜਾਣਕਾਰੀ ਤਾਂ ਤਕਰੀਬਨ ਸਭ ਨੂੰ ਹੈਗੀ ਹੈ ਮੁਕਤਸਰ ਸਾਹਿਬ ਦੀ, ਫਿਰ ਵੀ ਸੰਖੇਪ ਇਤਿਹਾਸ ਤੁਹਾਨੂੰ ਦੱਸ ਦਿੰਦੇ ਹਾਂ। ਅਨੰਦਪੁਰ ਸਾਹਿਬ ਵਿਖੇ ਜਿਹੜੇ ਸਿੰਘਾਂ ਨੇ ਬੇਦਾਵਾ ਦਿੱਤਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਆ ਗਏ ਸੀ ਬੁਰੇ ਵੇਲੇ, ਉਹਨਾਂ ਦਾ ਬੇਦਾਵਾ ਇੱਥੇ ਪਾੜਿਆ ਸੀ ਗੁਰੂ ਸਾਹਿਬ ਨੇ, ਕਿਉਂਕਿ ਉਹ ਬੁਰੇ ਵੇਲੇ ਉੱਥੋਂ ਛੱਡ ਕੇ ਆ ਗਏ ਜਦੋਂ ਸਭ ਤੋਂ ਜ਼ਿਆਦਾ ਲੋੜ ਸੀਗੀ ਉਹਨਾਂ ਦੀ। ਉੱਥੇ ਲਿਖ ਕੇ ਦੇ ਕੇ ਆ ਗਏ ਕਿ ਅਸੀਂ ਤੁਹਾਡੇ ਸਿੱਖ ਨਹੀਂ ਹੈਗੇ, ਤੇ ਗੁਰੂ ਸਾਹਿਬ ਨੇ ਉਹਨਾਂ ਦਾ ਲਿਖਿਆ ਹੋਇਆ ਬੇਦਾਵਾ ਆਪਣੇ ਕਮਰੇ ਕਸ ਕਮਰ ਕਸ 'ਚ ਰੱਖਿਆ ਸੰਭਾਲ ਕੇ, ਜਿਹੜਾ ਇੱਥੇ ਆ ਕੇ ਪਾੜਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਜੰਗ ਜਿੱਤਣ ਤੋਂ ਬਾਅਦ ਇੱਥੇ ਪਹੁੰਚੇ, ਬਿਖਮ ਪੈਂਡਾ ਤੈਅ ਕਰਦੇ ਹੋਏ, ਜਿੱਦਾਂ ਕਿ ਆਪਾਂ ਜਾਣਦੇ ਜ਼ਫਰਨਾਮਾ ਰਸਤੇ 'ਚ ਹੈਗਾ ਗੁਰੂ ਘਰ, ਹੋਰ ਪਾਕਾ ਸਾਹਿਬ ਹੈਗਾ, ਹੋਰ ਗੁਰੂ ਘਰ ਨੇ, ਮਾਛੀਵਾੜੇ ਦੇ ਜੰਗਲਾਂ 'ਚੋਂ ਹੁੰਦੇ ਹੋਏ ਇੱਥੇ ਪਹੁੰਚੇ ਸਨ। ਉਹ ਚਾਲੀ ਸਿੰਘ ਵੀ ਫਿਰ ਇੱਥੇ ਹੀ ਗੁਰੂ ਸਾਹਿਬ ਨੂੰ ਆ ਕੇ ਮਿਲੇ ਤੇ ਉਹਨਾਂ ਨੇ ਇੱਥੇ ਜੰਗ ਲੜੀ ਮੁਗਲਾਂ ਦੇ ਨਾਲ ਮਹਾ ਸਿੰਘ ਦੀ ਅਗਵਾਈ ਹੇਠ, ਔਰ ਮਾਈ ਭਾਗੋ ਜੀ ਉਹਨਾਂ ਨੂੰ ਪ੍ਰੇਰ ਕੇ ਲਿਆਂਦਾ ਸੀ ਉਹਨਾਂ ਨੂੰ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ, ਇਹ ਚੰਗੀ ਗੱਲ ਨਹੀਂ ਹੈਗੀ ਬਈ। ਮਾਤਾ ਭਾਗ ਕੌਰ ਜੀ ਦਾ ਬੜਾ ਯੋਗਦਾਨ ਹੈ, ਉਹ ਉਹਨਾਂ ਨੂੰ ਇੱਥੇ ਲੈ ਕੇ ਆਏ ਸਨ ਸਿੰਘਾਂ ਨੂੰ ਪ੍ਰੇਰ ਕੇ। ਫਿਰ ਇੱਥੇ ਯੁੱਧ ਹੋਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਸਭ ਤੇ, ਯੁੱਧ ਜਿੱਤਿਆ ਸਿੰਘਾਂ ਨੇ, ਚਾਲੀ ਸਿੰਘਾਂ ਨੇ। ਫੌਜ ਭੱਜ ਗਈ ਸਰਹੰਦ, ਸੂਬਾ ਸਰਹੰਦ ਦੀ ਇੱਥੋਂ। ਇੱਥੇ ਢਾਬ ਸੀਗੀ, ਪਾਣੀ ਸੀਗਾ, ਇੱਥੇ ਡੇਰੇ ਲਾਏ ਸਨ। ਇੱਥੇ ਉਹ ਰੁੱਖ ਵੀ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀਗਾ, ਬਹੁਤ ਪੁਰਾਣਾ ਰੁੱਖ ਹੈਗਾ, ਉਹ ਹਲੇ ਵੀ ਹੈਗਾ ਇੱਥੇ, ਬੜਾ ਸੰਭਾਲ ਕੇ ਰੱਖਿਆ ਹੋਇਆ ਉਹ ਰੁੱਖ। ਇਸ ਗੁਰੂ ਘਰ ਦੇ ਵਿੱਚ ਤਿੰਨ ਗੁਰੂ ਘਰ ਨੇ। ਟੁੱਟੀ ਗੰਢਨਹਾਰ ਗੋਪਾਲ ਮੇਨ ਸਥਾਨ ਹੈਗਾ, ਮੇਨ ਦਰਬਾਰ ਹੈਗਾ, ਤੇ ਜੋਧਾ ਸਥਾਨ ਹੈਗਾ ਮਾਤਾ ਭਾਗ ਕੌਰ ਜੀ ਦਾ, ਤੇ ਤੀਸਰਾ ਸ਼ਹੀਦ ਗੰਜ ਗੁਰਦੁਆਰਾ ਹੈਗਾ ਜਿੱਥੇ ਚਾਲੀ ਸਿੰਘਾਂ ਨੂੰ ਮੁਕਤੀ ਪ੍ਰਾਪਤ ਹੋਈ ਦਸਵੇਂ ਪਾਤਸ਼ਾਹ ਤੋਂ, ਉੱਥੇ ਉਹਨਾਂ ਦੇ ਸੰਸਕਾਰ ਹੋਏ। ਤਿੰਨ ਗੁਰੂ ਘਰ ਨੇ ਇੱਥੇ।
ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਮਾਤਾ ਭਾਗ ਕੌਰ ਜੀ ਦਾ ਸਥਾਨ ਹੈਗਾ, ਦੂਜਾ ਸ਼ਹੀਦ ਸ਼ਹੀਦ ਸਿੰਘਾਂ ਦਾ ਸਥਾਨ ਹੈਗਾ ਤੇ ਮੇਨ ਸਥਾਨ ਹੈਗਾ ਟੂਟੀ ਗੰਢਨ ਹਰਗੋਪਾਲ, ਜਿੱਥੇ ਮਹਾ ਸਿੰਘ ਸ਼ਹੀਦ ਹੋਇਆ ਔਰ ਉੱਥੇ ਬੇਦਾਵਾ ਪਾੜਿਆ ਗਿਆ। ਨਾਲ ਹੀ ਜਿਹੜਾ ਇਹ ਸਰੋਵਰ ਹੈਗਾ, ਇਹੀ ਝਿੜੀ ਸੀ, ਇੱਥੇ ਪਾਣੀ ਹੁੰਦਾ ਸੀਗਾ। ਇੱਥੇ ਨਾਲ ਦਰਖਤ ਸੀਗਾ, ਉਹ ਦਰਖਤ ਅੱਜ ਵੀ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀਗਾ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਨਿਸ਼ਾਨ ਸਾਹਿਬ ਜਿਹੜਾ ਸੁਸ਼ੋਭਿਤ ਹੈ, ਉਹ ਇੱਕ ਸੌ ਚਾਲੀ ਸਾਲ ਪੁਰਾਣਾ ਹੈਗਾ, ਸੱਤ ਸੌ ਮਣ ਦਾ ਦੱਸਿਆ ਜਾਂਦਾ ਹੈਗਾ, ਕਿਉਂਕਿ ਉਹ ਕਿਸ ਰਾਜੇ ਨੇ ਲਵਾਇਆ ਸੀਗਾ ਆਪਣੇ ਪੁੱਤਰ ਦੀ ਖੁਸ਼ੀ ਦੇ ਵਿੱਚ, ਜਦੋਂ ਬਾਰਾਂ ਮਿਸਲਾਂ ਦਾ ਰਾਜ ਹੋਇਆ ਕਰਦਾ ਸੀਗਾ ਉਦੋਂ ਲਵਾਇਆ ਸੀਗਾ ਉਹ। ਇਹ ਇੱਥੇ ਦਾ ਇਤਿਹਾਸ ਹੈਗਾ। ਬਾਕੀ ਤੁਸੀਂ ਸਾਰੀ ਹਿਸਟਰੀ ਨੂੰ ਚੰਗੀ ਤਰ੍ਹਾਂ ਜਾਣਦੇ ਹੀ ਹੋ, ਦੱਸਣ ਦੀ ਲੋੜ ਨਹੀਂ ਗੁਰਦੁਆਰਾ ਮੁਕਤਸਰ ਸਾਹਿਬ ਦੀ। ਬਸ ਇਹੀ ਹੈ ਇੱਥੇ ਅੱਜ ਇੱਕ ਤਾਂ ਗੁਰਪੁਰਬ ਮਨਾਇਆ ਜਾ ਰਿਹਾ ਇੱਥੇ, ਪ੍ਰਕਾਸ਼ ਪੁਰਬ ਸ੍ਰੀ ਗੁਰੂ ਅਮਰਦਾਸ ਜੀ ਦਾ। ਦੂਜਾ ਕਿ ਤਿੰਨ ਸਥਾਨ ਨੇ ਇੱਥੇ, ਇਸ ਤੋਂ ਇਲਾਵਾ ਹੋਰ ਆਸ-ਪਾਸ ਹੋਰ ਗੁਰੂ ਘਰ ਨੇ, ਉੱਥੇ ਚੱਲ ਕੇ ਵੀ ਅਸੀਂ ਦਰਸ਼ਨ ਕਰਾਂਗੇ। ਹੁਣ ਇੱਥੋਂ ਨਿਕਲਾਂਗੇ ਪ੍ਰਸ਼ਾਦਾ ਪਾਣੀ ਛਕ ਕੇ। ਧੰਨਵਾਦ।